ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਟੀਂਡੇ। ਟੀਂਡੇ ਬਣਾਵਾਂਗੇ ਆਪਾਂ ਭਰ ਕੇ ਸਿੰਪਲ ਤਰੀਕੇ ਨਾਲ। ਤੇ ਇੱਥੇ ਟੀਂਡੇ ਮੈਂ 500 ਗ੍ਰਾਮ ਲੈ ਲਏ ਸੀ ਤੇ ਹੁਣ ਆਪਾਂ ਟੀਂਡਿਆਂ ਨੂੰ ਛਿੱਲ ਲਵਾਂਗੇ। ਟੀਂਡੇ ਸਾਡੇ ਬਹੁਤ ਜ਼ਿਆਦਾ ਨਰਮ ਹੈ ਤੇ ਉੱਪਰਲੀ ਆਪਾਂ ਛਿਲਕਾ ਲਾਹ ਦੇਵਾਂਗੇ। ਤੇ ਆਹ ਵਾਲੇ ਤਰੀਕੇ ਨਾਲ ਆਪਾਂ ਟੀਂਡਿਆਂ ਨੂੰ ਛਿੱਲ ਲਵਾਂਗੇ। ਭਰ ਕੇ ਟੀਂਡੇ ਬਹੁਤ ਸਵਾਦ ਲੱਗਦੇ ਆ ਤੇ ਆਪਾਂ ਟੀਂਡਿਆਂ ਨੂੰ ਭਰ ਕੇ ਬਣਾ ਲਵਾਂਗੇ। ਤੇ ਆਪਾਂ ਇੱਥੇ ਸਾਰੇ ਟੀਂਡਿਆਂ ਨੂੰ ਛਿੱਲ ਲੈਨੇ ਆ ਜੀ। ਹੁਣ ਆਪਾਂ ਟੀਂਡਿਆਂ ਦਾ ਮਸਾਲਾ ਤਿਆਰ ਕਰ ਲੈਨੇ ਆ। ਤੇ ਪੌਣਾ ਕੁ ਚਮਚਾ ਮੈਂ ਨਮਕ ਪਾ ਦੇਵਾਂਗੀ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ, ਚਮਚੇ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ, ਚਮਚੇ ਦਾ ਚੌਥਾ ਹਿੱਸਾ ਹਲਦੀ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੀ ਮੈਂ ਦੇਗੀ ਮਿਰਚ ਤੇ ਇੱਕ ਚਮਚਾ ਪਾ ਦੇਵਾਂਗੀ ਧਨੀਆ ਪਾਊਡਰ, ਅੰਬਚੂਰ ਪਾਊਡਰ ਇੱਕ ਚਮਚਾ, ਅੰਬਚੂਰ ਤੁਸੀਂ ਜ਼ਰੂਰ ਪਾਇਓ, ਗਰਮ ਮਸਾਲਾ ਤੇ ਨਾਰਦਾਨਾ ਪਾ ਦੇਵਾਂਗੇ ਆਪਾਂ ਚਮਚੇ ਦਾ ਚੌਥਾ ਹਿੱਸਾ ਹੀ। ਤੇ ਇਹਨੂੰ ਮਿਕਸ ਕਰ ਦੇਵਾਂਗੇ ਮਸਾਲੇ ਨੂੰ। ਤੇ ਇੱਕ ਚਮਚਾ ਪਾਵਾਂਗੀ ਮੈਂ ਹਰੀਆਂ ਮਿਰਚਾਂ, ਇੱਕ ਚਮਚਾ ਪਾਵਾਂਗੀ ਹਰੀਆਂ ਮਿਰਚਾਂ। ਹਰੀ ਮਿਰਚ ਪਾ ਕੇ ਆਪਾਂ ਮਿਕਸ ਕਰ ਲਵਾਂਗੇ। ਤੇ ਚਮਚਾ ਕੁ ਪਾਵਾਂਗੀ ਮੈਂ ਸਰੋਂ ਦਾ ਤੇਲ। ਤੇਲ ਨੂੰ ਮੈਂ ਗਰਮ ਕੀਤਾ ਸੀ ਪਹਿਲਾਂ ਹੀ। ਤੇ ਮਿਕਸ ਕਰ ਲਵਾਂਗੇ।
ਤੇਲ ਪਾ ਕੇ ਮਸਾਲਾ ਸਾਡਾ ਟਿੰਡਿਆਂ ਵਿੱਚ ਆਸਾਨੀ ਨਾਲ ਭਰਿਆ ਜਾਂਦਾ ਆ। ਤੇ ਹੁਣ ਆਪਾਂ ਟਿੰਡਿਆਂ ਨੂੰ ਧੋ ਲਿਆ ਸੀ ਆਪਾਂ ਚੰਗੀ ਤਰ੍ਹਾਂ, ਤੇ ਹੁਣ ਆਪਾਂ ਟਿੰਡਿਆਂ ਨੂੰ ਕੱਟ ਲਗਾ ਦੇਵਾਂਗੇ। ਕੱਟ ਆਪਾਂ ਜ਼ਿਆਦਾ ਡੂੰਘਾ ਨਹੀਂ ਲਾਉਣਾ, ਕਿਉਂਕਿ ਜਿਹੜੇ ਸਾਡੇ ਆਪਾਂ ਮਸਾਲਾ ਭਰਨ ਲੱਗੇ ਸਾਡੇ ਟਿੰਡੇ ਟੁੱਟ ਨਾ ਜਾਣ। ਤੇ ਆਪਾਂ ਨਾਲੋਂ ਨਾਲ ਹੀ ਮਸਾਲਾ ਭਰੀ ਜਾਵਾਂਗੇ। ਚੰਗੀ ਤਰ੍ਹਾਂ ਭਰ ਦੇਵਾਂਗੇ ਮਸਾਲੇ ਨੂੰ। ਇਸ ਤਰ੍ਹਾਂ ਮਸਾਲਾ ਆਪਾਂ ਕਰ ਦੇਵਾਂਗੇ, ਅੰਦਰ ਤੱਕ ਮਸਾਲਾ ਸਾਡਾ ਚੱਲ ਜਾਏਗਾ। ਸਾਰੇ ਟਿੰਡੇ ਭਰ ਕੇ ਤਿਆਰ ਕਰ ਲਵਾਂਗੇ। ਤੇ ਹੁਣ ਮੈਂ ਸਾਰੇ ਟਿੰਡਿਆਂ ਨੂੰ ਭਰ ਲਿਆ ਆ ਤੇ ਹੁਣ ਮੈਂ ਗੈਸ ਤੇ ਕੜਾਹੀ ਰੱਖਾਂਗੀ। ਹਾਂਜੀ, ਕੜਾਹੀ ਅਸੀਂ ਰੱਖ ਲਈ ਤੇ ਹੁਣ ਮੈਂ ਤੇਲ ਪਾ ਦੇਵਾਂਗੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਅਸੀਂ ਗਰਮ ਕਰਕੇ ਠੰਡਾ ਕਰ ਲਿਆ ਤੇ ਹੁਣ ਆਪਾਂ ਟਿੰਡੇ ਪਾ ਦੇਵਾਂਗੇ। ਟਿੰਡਿਆਂ ਨੂੰ ਆਪਾਂ ਲੋ ਫਲੇਮ ਤੇ ਹੀ ਪਕਾਵਾਂਗੇ, ਜ਼ਿਆਦਾ ਸੇਕ ਤੇ ਨਹੀਂ ਆਪਾਂ ਟਿੰਡੇ ਪਕਾਵਾਂਗੇ। ਤੇ ਹੁਣ ਆਪਾਂ ਟਿੰਡਿਆਂ ਨੂੰ ਢੱਕ ਦੇਵਾਂਗੇ, 4-5 ਮਿੰਟ ਬਾਅਦ ਚੈੱਕ ਕਰ ਲਵਾਂਗੇ। ਤੇ ਹੁਣ 4-5 ਮਿੰਟ ਹੋ ਗਏ ਸੀ ਤੇ ਮੈਂ ਟਿੰਡਿਆਂ ਨੂੰ ਚੈੱਕ ਕਰ ਲਵਾਂਗੀ। ਟਿੰਡਿਆਂ ਨੂੰ ਆਪਾਂ ਉਲਟ ਪੁਲਟ ਕਰ ਲਵਾਂਗੇ।
ਟਿੰਡਿਆਂ ਨੂੰ ਫਿਰ ਮੈਂ 3-4 ਮਿੰਟ ਵਾਸਤੇ ਚੈੱਕ ਕਰ ਲਵਾਂਗੀ। ਹਾਂਜੀ, ਸਬਜ਼ੀ ਨੂੰ ਚੈੱਕ ਕਰ ਲੈਂਦੇ ਆ। ਸਬਜ਼ੀ ਨੂੰ ਮੈਂ ਦੋ ਤਿੰਨ ਵਾਰੀ ਹਿਲਾ ਦਿੱਤਾ ਸੀ ਤੇ ਸਬਜ਼ੀ ਸਾਡੀ ਬਣ ਕੇ ਤਿਆਰ, ਦੇਖ ਸਕਦੇ ਤੁਸੀਂ। ਆਪਾਂ ਟਿੰਡਿਆਂ ਨੂੰ ਲੋ ਫਲੇਮ ਤੇ ਪਕਾਵਾਂਗੇ, ਕਿਉਂਕਿ ਇਹ ਅੰਦਰ ਤੱਕ ਪੂਰੇ ਸਾਡੇ ਟਿੰਡੇ ਪੱਕ ਜਾਣ ਲੋ ਫਲੇਮ ਤੇ। ਜੇ ਆਪਾਂ ਜ਼ਿਆਦਾ ਸੇਕ ਤੇ ਪਕਾਵਾਂਗੇ, ਬਾਹਰੋਂ ਬਾਹਰੋਂ ਟਿੰਡੇ ਪੱਕ ਜਾਣਗੇ, ਅੰਦਰੋਂ ਕੱਚੇ ਰਹਿਣਗੇ, ਤੇ ਇਸ ਕਰਕੇ ਆਪਾਂ ਲੋ ਫਲੇਮ ਤੇ ਪਕਾ ਲਵਾਂਗੇ। ਤੇ ਹੁਣ ਮੈਂ ਥੋੜਾ ਜਿਹਾ ਧਨੀਆ ਪਾ ਦਾਂਗੀ। ਮਿਕਸ ਕਰ ਲੈਂਦੇ ਆ। ਤੇ ਗੈਸ ਨੂੰ ਕਰ ਦੇਵਾਂਗੇ ਬੰਦ। ਤੇ ਟਿੰਡਿਆਂ ਨੂੰ ਮੈਂ ਸਰਵ ਬੋਲ 'ਚ ਪਾ ਲਵਾਂਗੀ। ਟਿੰਡਿਆਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਜ਼ਰੂਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ। ਧੰਨਵਾਦ ਜੀ।